ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਚ। ਅੱਜ ਅਸੀਂ ਬਣਾਉਣ ਲੱਗੇ ਹਾਂ ਅੰਬ ਦਾ ਅਚਾਰ। ਸਭ ਤੋਂ ਪਹਿਲਾਂ ਅੰਬਾਂ ਨੂੰ ਧੋ ਸਵਾਰ ਲੈਣਾ, ਫਿਰ ਇਹ ਤੋਂ ਚਾਰ ਤੋਂ ਪੰਜ ਚਮਚ ਨਮਕ ਪਾ ਲੈਣੇ। ਇਹ ਧਿਆਨ 'ਚ ਰੱਖਣਾ, ਕੱਟਣ ਤੋਂ ਬਾਅਦ ਅੰਬ ਨਹੀਂ ਧੋਣੇ ਜੀ। ਇਸ ਤੋਂ ਬਾਅਦ ਆਪਾਂ ਨੇ ਨਮਕ ਨਮਕ ਲਗਾ ਕੇ ਅੰਬਾਂ ਨੂੰ ਕਿਸੇ ਬੰਦ ਡੱਬੇ ਵਿੱਚ ਪਾ ਕੇ ਰੱਖ ਲੈਣਾ ਹੈ, ਸਾਫ਼ ਸੁਥਰੇ 'ਚ। ਅਸੀਂ ਇਸ ਨੂੰ ਬਾਰਾਂ ਘੰਟਿਆਂ ਲਈ ਬੰਦ ਡੱਬੇ 'ਚ ਪਾ ਕੇ ਰੱਖਾਂਗੇ। ਹਾਂਜੀ, ਜਿਵੇਂ ਤੁਸੀਂ ਦੇਖ ਲਿਆ, ਇਹਦੇ ਵਿੱਚ ਸਾਰਾ ਪਾਣੀ ਨਿਚੜ ਗਿਆ ਬਾਰਾਂ ਘੰਟਿਆਂ ਬਾਅਦ, ਜਿੰਨਾ ਵੀ ਸੀ। ਇਸ ਨੂੰ ਫਿਰ ਆਪਾਂ ਪਾ ਛਾਨਣੀ ਵਿੱਚ ਕੱਢ ਲਵਾਂਗੇ ਪਾਣੀ ਨੂੰ। ਛਾਨਣੀ ਵਿੱਚ ਕੱਢਣ ਤੋਂ ਬਾਅਦ ਇਸ ਨੂੰ ਫਿਰ ਦੋ ਤੋਂ ਤਿੰਨ ਘੰਟਿਆਂ ਲਈ ਪਾਣੀ ਨਿਚੋੜਨ ਲਈ ਆਪਾਂ ਰੱਖ ਦੇਣਾ ਹੈ ਜੀ, ਤਾਂ ਜੋ ਸਾਰਾ ਪਾਣੀ ਅੰਬਾਂ ਦਾ ਨਿਚੜ ਜਾਵੇ। ਇਸ ਵਿੱਚ ਇਹ ਗੱਲ ਦਾ ਧਿਆਨ ਰੱਖਣਾ, ਜਿਹੜਾ ਤੁਸੀਂ ਭਾਂਡਾ ਬਾਅਦ 'ਚ ਯੂਜ਼ ਕਰਦੇ ਪਏ ਹੋ ਉਹ ਗਿੱਲਾ ਨਹੀਂ ਹੋਣਾ ਚਾਹੀਦਾ ਜੀ। ਆਓ ਆਪਾਂ ਅੱਗੇ ਬਣਾਉਣਾ ਅਚਾਰ ਸਟਾਰਟ ਕਰੀਏ। ਸਭ ਤੋਂ ਪਹਿਲਾਂ ਆਪਾਂ ਨੇ ਸਾਰੇ ਮਸਾਲੇ ਲੈ ਲੈਣੇ ਜੀ। ਇੱਕ ਚਮਚ ਜੀਰਾ, ਦੋ ਤੋਂ ਚਾਰ ਚਮਚ ਮੇਥੇ, ਚਾਰ ਚਮਚ ਕਲੌਂਜੀ, ਚਾਰ ਚਮਚ ਸੌਂਫ, ਦੋ ਚਮਚ ਹਲਦੀ, ਇੱਕ ਚਮਚ ਲਾਲ ਮਿਰਚ, ਇੱਕ ਚਮਚ ਕਾਲਾ ਨਮਕ, ਦੋ ਚਮਚ ਸਫੇਦ ਨਮਕ, ਡੇਢ ਅੱਧਾ ਚਮਚ ਕਾਲੀ ਮਿਰਚ ਦਾ ਪਾ ਲੈਣਾ ਹੈ ਜੀ। ਇਹ ਅੰਬ ਤਕਰੀਬਨ ਢਾਈ ਕਿੱਲੋ ਨੇ। ਇਹਦੇ ਵਿੱਚ ਸਾਰਾ ਹੀ ਸਮਾਨ ਆਪਾਂ ਨੇ ਮਿਕਸ ਕਰ। ਹਾਂਜੀ, ਇਹਦੇ ਵਿੱਚ ਜੋ ਕਾਲਾ ਨਮਕ ਅਤੇ ਕਾਲੀ ਮਿਰਚ ਹੈ, ਉਹ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਨਹੀਂ ਤਾਂ ਇਹ ਆਪਸ਼ਨਲ ਹੈ ਜੀ। ਕਾਲਾ ਨਮਕ ਹਾਜ਼ਮੇ ਲਈ ਵਧੀਆ ਹੁੰਦਾ ਆ, ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਵਿੱਚ ਤੇਲ ਜ਼ਰੂਰ ਪਾਉਣਾ ਹੈ ਜੀ। ਤੇਲ ਤੇਲ ਪਾਉਣ ਦੀ ਵਿਧੀ ਇਹ ਆ ਕਿ ਇਸ ਨੂੰ ਸਾਰਿਆਂ ਨਾਲੋਂ ਪਹਿਲਾਂ ਤੇਲ ਨੂੰ ਆਪਾਂ ਕਾੜ ਕੇ ਰੱਖ ਲੈਣਾ ਆ। ਇਹਦੇ ਵਿੱਚ ਕੱਚਾ ਤੇਲ ਨਹੀਂ ਪਾਉਣਾ ਸਰ੍ਹੋਂ ਦਾ, ਸਰ੍ਹੋਂ ਦਾ ਤੇਲ ਕਾੜ ਕੇ ਹੀ ਪਾਉਣਾ ਆ। ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਇਹਦੇ ਨਾਲ ਇੱਦਾਂ ਹੁੰਦਾ ਆ, ਸਮੈਲ ਨਹੀਂ ਆਉਂਦੀ ਅਚਾਰ 'ਚੋਂ ਅਤੇ ਅਚਾਰ ਤੁਹਾਡਾ ਕਦੇ ਖਰਾਬ ਨਹੀਂ ਹੋਊਗਾ, ਕਿਉਂਕਿ ਅਸੀਂ ਕਈ ਸਾਲਾਂ ਤੋਂ ਇਸੀ ਵਿਧੀ ਨਾਲ ਬਣਾਉਂਦੇ ਆ ਰਹੇ ਹਾਂ। ਅਤੇ ਮਿਕਸ ਕਰਕੇ ਚੰਗੀ ਤਰ੍ਹਾਂ। ਇੱਕ ਚੀਜ਼ ਹੋਰ, ਜੇ ਤੁਸੀਂ ਬਾਅਦ ਵਿੱਚ ਤੇਲ ਪਾਉਣਾ ਚਾਹੁੰਦੇ ਹੋ ਤੇ ਕਾੜ ਕੇ ਹੀ ਪਾਉਣਾ ਆ, ਇੱਦਾਂ ਨਹੀਂ ਪਾਉਣਾ ਸੁੱਕਾ ਹੀ, ਜਿਵੇਂ ਆਪਾਂ ਕਹਿ ਦਈਏ ਕੱਚਾ। ਤੁਸੀਂ ਦੇਖ ਸਕਦੇ ਹੋ ਜੀ, ਬਿਨਾਂ ਧੁੱਪ ਲਗਾਏ ਆਪਾਂ ਨੇ ਕਿੰਨਾ ਵਧੀਆ ਅਚਾਰ ਪਾ ਲਿਆ ਆ। ਜੇ ਤੁਸੀਂ ਇਸੇ ਵਿਧੀ ਨਾਲ ਅਚਾਰ ਪਾਓਗੇ ਤਾਂ ਤੁਹਾਡਾ ਅਚਾਰ ਸਾਲੋਂ ਸਾਲੀ ਖਰਾਬ ਨਹੀਂ ਹੋਵੇਗਾ ਜੀ। ਇੱਕ ਖਾਸ ਧਿਆਨ ਰੱਖਣਾ ਹੈ ਤੁਸੀਂ, ਜਦੋਂ ਤੁਸੀਂ ਅਚਾਰ ਨੂੰ ਕਿਸੇ ਡੱਬੇ 'ਚ ਟਰਾਂਸਫਰ ਕਰਨਾ ਆ, ਡੱਬਾ ਸਾਫ਼ ਸੁਥਰਾ ਹੋਣਾ ਚਾਹੀਦਾ, ਆਈ ਮੀਨ ਉਹਦੇ ਵਿੱਚ ਪਾਣੀ ਜਮ੍ਹਾਂ ਨਹੀਂ ਹੋਣਾ ਚਾਹੀਦਾ ਆ।
ਲਓ ਜੀ, ਆਪਣਾ ਅਚਾਰ ਬਣ ਕੇ ਤਿਆਰ ਆ ਜੀ। ਹੁਣ ਤੁਸੀਂ ਇਸ ਨੂੰ ਡੱਬੇ ਵਿੱਚ ਪਾ ਕੇ ਰੱਖ ਸਕਦੇ ਹੋ। ਧੰਨਵਾਦ ਜੀ। ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡਾ ਵੀਡੀਓ ਨੂੰ ਦੇਖਣ ਲਈ। ਧੰਨਵਾਦ ਜੀ।